ਕੀ ਨਾਮ ਜੀ ਤੁਹਾਡਾ?
ਸਰ, ਮੇਰਾ ਨਾਮ ਹੈ ਅਮਰਪ੍ਰੀਤ ਸਿੰਘ, ਮੈਂ ਸੰਤਪ੍ਰੀਤ ਦਾ ਛੋਟਾ ਬ੍ਰਦਰ, ਆਮ ਆਦਮੀ ਵਰਕਰ।
ਜੀ, ਅਹ ਕੀ ਗੱਲ ਹੋਈ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗੇ ਆ ਝਗੜੇ ਦੇ, ਕੀ ਕਹਾਣੀ?
ਮੈਨੂੰ ਸਰ ਗੱਲ ਤਾਂ ਨਹੀਂ ਪਤਾ, ਮੈਂ ਤੇ ਘਰ ਪੀ ਕੇ ਸੁੱਤਾ ਪਿਆ ਆਪਣੇ ਘਰ। ਕੋਈ ਇਹਦੀ ਬਾਹਰੋਂ ਹੋਣੀ ਕੋਈ ਖੁੰਦਕਬਾਜੀ, ਕੋਈ ਬਾਹਰੋਂ ਖੁੰਦਕਬਾਜੀ, ਰੱਬ ਜਾਣੇ ਕੀ ਇਹਦਾ ਲੈਣਾ ਦੇਣਾ। ਮੈਨੂੰ ਕੋਈ ਸਰ ਇਹਦਾ ਲੈਣ ਦੇਣ ਨਹੀਂ ਹੈਗਾ।
ਜੀ।
ਸਿਰਫ ਪਾਰਟੀ ਦੇ ਨਾਲ ਲੈ ਕੇ ਨਾ ਕਾਂਗਰਸ ਦਾ, ਬੀਜੇਪੀ ਦਾ, ਮਤਲਬ ਕਹਿਣ ਦਾ ਮਤਲਬ ਸਾਡਾ ਗਵਾਂਢੀ ਬੀਜੇਪੀ ਹੈ, ਸਾਡਾ ਇੰਨਾ ਪਿਆਰ, ਉਹਨੂੰ ਪਾਰਟੀ ਟਿਕਟ ਦਿੱਤੀ, ਸਾਡਾ ਕੋਈ ਲੈਣ ਦੇਣ ਨਹੀਂ ਹੈਗਾ ਮਤਲਬ ਪਾਰਟੀ ਵਾਲਾ ਨਾ ਉਹ ਕਾਂਗਰਸ ਵਾ।
ਹੂੰ।
ਵੇਖੋ, ਇਹਦਾ ਹੱਕ ਜਿੱਧਰ ਮਰਜ਼ੀ ਜਾਵੇ, ਸਾਨੂੰ ਇਹਦਾ ਕੋਈ ਮਤਲਬ, ਹੁਣ ਪੰਜੀ ਸਾਲ ਬਾਅਦ ਰਹਿੰਦੇ ਨੂੰ, ਠੀਕ ਹੈ ਆ, ਮਤਲਬ ਪੈਸਾ ਕਰਕੇ ਤੇ ਕੁਛ ਪੈਸਾ ਕਰਕੇ ਨਾ ਮੇਰੇ ਵੱਡੇ ਭਰਾ ਦੀ ਛਵੀ ਖਰਾਬ ਕਰਨਾ ਚਾਹੁੰਦਾ ਵਾ ਮੁਹੱਲੇ 'ਚ ਤੇ ਕੀ ਪੈਸਾ ਕਰਕੇ।
ਹੂੰ। ਹੂੰ। ਕੌਣ ਕੌਣ ਵਿਅਕਤੀ ਆ?
ਭਾਈ ਲੱਕੀ ਘਾਟ ਗਵਾਂਢੀ ਹੈ, ਬੜਾ ਪਿਆਰ ਆ ਉਹਨਾਂ ਮੇਰਾ, ਬੜਾ ਪਿਆਰ।
ਹੂੰ।
ਪੰਜੀ ਸਾਲ ਇੱਕ ਪੈਸਾ ਕਰਕੇ ਮੇਰੇ ਵੱਡੇ ਭਰਾ ਦੀ ਨਾ ਛਵੀ ਖਰਾਬ ਕਰਨਾ ਚਾਹੁੰਦਾ ਵਾ। ਤੇ
ਪਰ ਉਹਨਾਂ ਨੇ ਤੁਹਾਡੇ ਤੇ ਵੀ ਇਲਜ਼ਾਮ ਲਾਏ, ਤੁਹਾਡੇ ਤੇ ਕਿਉਂ ਲਾਏ?
ਮੈਂ ਕਹਿੰਦਾ ਸਰ ਜੀ, ਕੁਛ ਇਹਦੇ ਭਰਾ ਨੂੰ ਬਾਹਰ ਮੁੰਡੇ ਪਏ, ਇਹਦੇ ਵੱਡੇ ਭਰਾ ਨੂੰ ਬਾਹਰ ਮੁੰਡੇ ਪਏ, ਉਹਨੂੰ ਪੁੱਛ ਲੈਣਾ। ਪਰ ਰੱਬ ਜਾਣੇ ਭਾਈ ਇਹ ਬਾਹਰ ਕੀ ਕਰਦੇ, ਮੈਨੂੰ ਇਹਦਾ ਕੋਈ ਲੈਣਾ ਦੇਣਾ ਨਹੀਂ। ਵੇਖੋ, ਹੁਣ ਮੰਨ ਲਓ ਬਾਹਰੋਂ ਉਹਨੂੰ ਮੁੰਡੇ ਆਏ ਆ, ਇਹਨੂੰ ਕੁੱਟ ਕੁੱਟ ਕੇ ਚੱਲ ਗਏ ਨੇ ਤੇ ਇਹਨੇ ਨਸ- ਇਹਨੇ ਸਾਰਾ ਨਾਮ ਮੇਰੇ ਤੇ ਮੇਰੇ ਗੁਆਂਢੀ ਲਾਤਾ ਬੀਜੇਪੀ ਦੇ। ਇਹਨੇ ਗੋਲਡੀ ਭਾਈ ਦੇ ਨਾਮ ਲਾਤਾ ਦੋਵਾਂ ਮੇਰੇ ਤੇ ਇੱਥੇ, ਕਿਉਂਕਿ ਸ਼ੁਕਰ ਕਰੋ ਪ੍ਰਮਾਤਮਾ ਦਾ ਮੇਰਾ ਵੱਡਾ ਭਰਾ ਦਿੱਲੀ ਗਿਆ ਵਾ। ਸ਼ੁਕਰ ਕਰੋ ਇਹਨੇ ਇਹਨੇ ਭਾਜੀ ਨੇ ਮੇਰੇ ਵੱਡੇ ਭਾਈ ਨਾਮ ਹੀ ਲਾ ਦੇਣਾ ਸੀ, ਕਿਉਂਕਿ ਤੁਹਾਡੇ ਕੋਲ ਸਬੂਤ ਹੈਗੇ, ਕੋਈ ਪਾਰਟੀ ਦੀਆਂ ਟਿਕਟਾਂ ਦਿੱਤੀਆਂ ਵਾ। ਵੱਡਾ ਭਰਾ ਦਿੱਲੀ ਗਾ ਮੇਰਾ। ਇਹਨੇ
ਉਹਦਾ ਕਹਿਣਾ ਕਿ ਜਨਮ ਦਿਨ ਦੇ ਬਹਾਨੇ ਤੁਸੀਂ ਉਹਨੂੰ ਬਾਹਰ ਸੱਦਿਆ।
ਮੈਂ ਕਹਿੰਦਾ ਸਰ ਜੀ, ਕੋਈ ਹਾਂ ਮੈਨੂੰ ਕੋਈ ਗੱਲ ਦਾ ਨਹੀਂ ਪਤਾ, ਮੈਂ ਆਪਣੇ ਘਰ ਸੁੱਤਾ ਪਿਆ ਵਾ, ਮੈਨੂੰ ਕੋਈ ਗੱਲ ਦਾ ਨਹੀਂ ਪਤਾ। ਇਹਨੇ ਵੇਖੋ, ਮੈਂ ਤੇ ਮੇਰਾ ਗਵਾਂਢੀ ਸੁੱਤੇ ਨੇ, ਗੋਲਡੀ ਭਾਜੀ ਜਿਹੜੇ ਬੀਜੇਪੀ ਤੋਂ ਲੜੇ ਨੇ ਵਾਰਡ ਨੰਬਰ ਬਵੰਜਾ ਤੋਂ, ਮੇਰਾ ਵੱਡਾ ਭਰਾ ਵੀ ਲੜਿਆ ਵਾ। ਸਾਡੀ ਇੰਟਰਨੈਟ ਸਾਂਝੀ ਹੈ, ਸਾਡਾ ਕੋਈ ਨਾ ਲੈਣ ਦੇਣ ਨਹੀਂ ਹੈਗਾ। ਉਹ ਵੀ ਸੁੱਤੇ, ਮੈਂ ਵੀ ਸੁੱਤਾ ਪਿਆ ਵਾਂ। ਰੱਬ ਜਦ ਬਾਹਰੋਂ ਮੁੰਡੇ ਆਏ ਨੇ, ਇਹਨੂੰ ਕੁੱਟ ਕੇ ਚੱਲ ਗਏ ਬਾਹਰ, ਕੀ ਕਰਦਾ ਕੀ ਨਹੀਂ ਕਰਦਾ, ਸਾਨੂੰ ਇਹਦਾ ਕੋਈ ਇਹਨਾਂ ਨਾਲ ਲੈਣ ਦੇਣ ਨਹੀਂ ਗਾ। ਨੂੰ ਜਿਹੜੀ ਜਨਮ ਦਿਨ ਦੀ ਪਾਰਟੀ, ਸਾਨੂੰ ਕੋਈ ਗੱਲ ਦਾ ਨਹੀਂ ਪਤਾ। ਪਰ ਇਹ ਬਾਹਰ ਲੱਗਾ ਸਵੇਰੇ ਜਦੋਂ ਸਾਡੇ ਕੋਲ ਪੁਲਿਸ ਆਈ ਹੈ, ਫਿਰ ਮੈਂ ਆਪਣਾ ਬਚਾਅ ਕਰਕੇ ਫਿਰ ਮੈਂ ਆਪਣੇ ਗਿਆ ਵਾਂ ਕੋਰਟ 'ਚ, ਵਕੀਲ ਨਾਲ ਗੱਲ ਕੀਤੀ। ਮੇਰੇ ਕੈਮਰੇ ਲੱਗੇ ਘਰ ਦੇ ਬਾਹਰ, ਮੈਂ ਆਪਣੇ ਜੋ ਵੀ ਵਕੀਲ ਨੂੰ ਦੇਤੇ ਸਹੀ ਪ੍ਰੂਫ।
ਜੀ, ਤੇ ਇਹਦਾ ਮਤਲਬ ਜਨਮ ਦਿਨ ਦੀ ਕਹਾਣੀ ਝੂਠੀ ਸੀ?
ਝੂਠੀ ਸਰ, ਮੈਂ ਕੋਈ ਗੱਲ ਤਾਂ ਨਹੀਂ ਪਤਾ। ਵੇਖੋ ਸਰ ਜੀ, ਆ ਕਿੰਨਾ ਘਰ ਪਏ ਨੇ, ਤੁਸੀਂ ਇਹ ਸਾਰੇ ਵੀਰ ਸਾਰੇ ਇੰਡੀਆ ਸਿਆਣੇ ਨੇ, ਘਰ ਦਾ ਕੰਮ ਹੀ ਝੂਠਾ ਵਾ। ਵੇਖੋ, ਜੇ ਘਰ ਪਏ ਹੋਣ, ਐਲ ਸੀ ਡੀ ਨੇ ਆਪਣੀ ਆਪ ਤੋੜਤੀ, ਬੋਤਾਂ ਤੋੜਦੇ। ਮੰਨ ਲਓ ਅਸੀਂ ਬੋ- ਜੇ ਮੰਨ ਲਓ ਦਾਤਰ ਲੈ ਕੇ ਪਏ ਆ ਤਾਂ ਬੰਦਾ ਪੁੱਛੋ ਆ ਮਾਰੇ ਮਾਰੇ ਨਿਸ਼ਾਨ ਲੱਗਣੇ ਦਾਤਰ ਦੇ। ਦਾਤਰ ਦੇ ਬੰਦੇ ਵੱਧ ਟੁੱਕ ਹੁੰਦੀ ਹੈ, ਹਰ ਚੀਜ਼ ਹੁੰਦੀ। ਜੋ ਪਤਾ ਅੰਦਰ ਵੜਦਾ ਨਾ, ਜੇ ਇਹਨੇ ਮੇਰੇ ਝੂਠੇ ਇਲਜ਼ਾਮ ਲਾਏ ਨੇ, ਮੈਨੂੰ ਕੋਈ ਗੱਲ ਦਾ ਨਹੀਂ ਪਤਾ। ਬਾਹਰੋਂ ਮੁੰਡੇ ਆਏ ਨੇ, ਕੀ ਕੀਤਾ ਬਾਹਰ ਮੈਨੂੰ ਰੱਬ ਜਾਣੇ ਤੇ ਸਾਨੂੰ ਗੱਲ ਦਾ ਨਹੀਂ ਪਤਾ ਕੋਈ।
ਕੀ ਮੰਗ ਕੀ ਕਰਦੇ ਜੇ ਤੁਸੀਂ?
ਮੈਂ ਆਹੀ ਮੰਗ ਕਰਦਾ ਇੰਚਾਰਜ ਚੌਂਕੀ ਇੰਚਾਰਜ ਵੀਰ ਕੋਲ, ਸਰ ਇਨਸਾਫ ਦਿੱਤਾ ਜਾਵੇ, ਮਹੱਲੇ ਦੀ ਇਨਕੁਆਇਰੀ ਕਰੋ। ਸਾਡੇ ਮਹੱਲੇ ਜੋ ਆ, ਸਾਡਾ ਮਹੱਲਾ ਗਵਾਹ ਵਾ। ਮਹੱਲੇ ਦੀ ਇਨਕੁਆਇਰੀ ਕਰਕੇ ਜੋ ਦੋਸ਼ੀ ਹੈਗਾ ਵਾ ਆਪੀ ਕਾਰਵਾਈ ਕਰੋ, ਜੋ ਤੁਹਾਡਾ ਹੱਕ ਬਣਦਾ। ਸਾਡਾ ਕਾਂਗਰਸ, ਬੀਜੇਪੀ, ਮਤਲਬ ਅਕਾਲੀ ਦਲ, ਸਾਡਾ ਕੋਈ ਸਾਰੇ ਸਾਡੇ ਵੀਰ ਭਰਾ ਨੇ। ਵੇਖੋ ਹੁਣ ਸਾਡੇ ਚਾਚਾ ਖੁਦ ਮੇਰਾ ਬੱਬਰ ਚਾਚਾ ਹੈਗਾ ਵਾ, ਉਹ ਕਾਂਗਰਸ ਪਾਰਟੀ ਹੈਗਾ ਵਾ।
ਕੀ ਲੱਗਦਾ ਨਹੀਂ ਕਿ ਤੁ- ਅਹ ਤੁਹਾਡਾ ਭਰਾ ਇੱਕ ਮਹੱਲੇ ਦਾ ਮੋਤਬਾਰ ਬੰਦਾ ਤੁਹਾਡਾ ਅੱਖ ਖਰਾਬ ਕਰਨ ਦੀ ਕੋਸ਼ਿਸ਼ ਕੀਤੀ?
ਮੈਂ ਕਹਿੰਦਾ ਸਰ ਜੀ ਆਹੀ ਬੰਦਾ ਅੱਗੇ ਵੀ ਇਹਨੇ ਕੀਤਾ ਵਾ, ਅੱਗੇ ਵੀ ਪੈਸਿਆਂ ਕਰਕੇ ਇਹਨੇ ਬਿਆਨ ਦਿੱਤੇ ਸੀ ਅੱਗੇ ਵੀ। ਤੇ ਉਹ ਵੱਡੇ ਸ਼ੁਕਰ ਕਰੋ ਪਰਮਾਤਮਾ ਵੱਲੋਂ ਵੱਡਾ ਭਰਾ ਦਿੱਲੀ ਗਿਆ, ਜੇ ਵੱਡਾ ਭਰਾ ਇੱਥੇ ਹੁੰਦਾ ਨਾ, ਵੱਡਾ ਭਰਾ ਇੱਥੇ ਹੁੰਦਾ ਮੇਰਾ, ਇਹਨੇ ਸਰ ਸਾਡਾ ਵੀ ਨਾਂ ਲੈਣੇ ਵੱਡੇ ਭਰਾ ਦਾ ਸਾਨੂੰ ਵੀ ਭਾੜਿਆ।
ਤੁਹਾਡੇ ਨਾਲ ਰੰਜਿਸ਼ ਕਿਉਂ ਹੈ ਕੀ?
ਮੈਨੂੰ ਆਮ ਨਹੀਂ ਪਤਾ ਸੀ, ਇੱਕ ਪੈਸਿਆਂ ਕਰਕੇ ਪਾਰਟੀ ਵੱਲੋਂ ਪੈਸੇ ਮਿਲਦੇ, ਇਹਨੂੰ ਪੁੱਛ ਲੈਣਾ ਜਦੋਂ ਇਹਨੇ ਰਿਆਲੀ ਕਰਾਈ ਕਿੰਨੇ ਪੈਸੇ ਲੈ ਕੇ ਆਇਆ, ਸਾਨੂੰ ਸਭ ਚੀਜ਼ ਦਾ ਪਤਾ ਵਾ। ਅਸੀਂ ਕਹੋ ਬਈ ਯਾਰ ਉਹਦਾ ਹੱਕ ਵਾ, ਪਾਰਟੀ ਪੈਸੇ ਦਿੰਦੀ ਦਵੇ ਨਾ ਦਵੇ, ਸਾਡਾ ਕੋਈ ਲੈਣ ਦੇਣ ਨਹੀਂ ਗਾ।
ਹੂੰ।
ਵੇਖੋ ਅਸੀਂ ਭਾਈ ਇਮਾਨਦਾਰ ਬੰਦੇ, ਆਮ ਆਦਮੀ ਸਾਨੂੰ ਬਾਰਾਂ ਸਾਲ ਹੋ ਗਏ ਅੱਜ ਤੱਕ, ਅੱਜ ਤੱਕ ਸਾਡਾ ਗਵਾਹ ਮਹੱਲਾ ਇੱਕ ਰੁਪਈਆ ਵੀ ਕਿਸੇ ਨੂੰ ਨਹੀਂ ਖਾਧਾ। ਇੱਕ ਰੁਪਈਆ ਕੋਈ ਕਹੇ ਨਾ ਬੰਨੀ ਨੇ ਸੰਨੀ ਨੇ ਰੁਪਈਆ ਖਾਧਾ ਵਾ, ਇੱਕ ਰੁਪਈਆ ਅੱਜ ਤੱਕ ਆਰਾਮ ਨਾਲ ਆਪਣੀ ਮਿਹਨਤ ਕਰਦੇ, ਆਪਣਾ ਵਪਾਰ ਕਰਦੇ, ਆਪਣੇ ਬੱਚੇ ਘਰ ਦੇ ਪਾਲਦੇ ਪਏ।
ਪੁਲਿਸ ਤੋਂ ਕੀ ਮੰਗ ਕਰਦੇ?
ਪੁਲਿਸ ਵਾਹੀ ਇਨਸਾਫ ਦਿੱਤਾ ਜਾਵੇ। ਇੰਚਾਰਜ ਚੌਂਕੀ ਸਾਹਿਬ ਨੂੰ ਕਹਿੰਦੇ ਆ ਇਨਕੁਆਇਰੀ ਕਰੋ, ਜੋ ਇਨਕੁਆਇਰੀ ਦੇ ਆਂਦਾ ਵਾ ਉਹਦਾ ਇਨਸਾਫ ਦਿਓ। ਮੇਰੇ ਕੋਲ ਕੈਮਰੇ ਹੈਗੇ, ਤੁਹਾਨੂੰ ਕੈਮਰੇ ਗਵਾਹੀ ਹਰ ਚੀਜ਼ ਦੇਵਾਂਗਾ ਤੁਹਾਨੂੰ ਮੈਂ।
ਠੀਕ ਹੈ।
ਮੈਂ ਆਪਣੇ ਵਕੀਲ ਨੂੰ ਪਾਤੇ ਕੈਮਰੇ, ਇਹ ਤੇ ਮੈਂ ਮਾਨਹਾਨੀ ਕੇਸ ਕਰਤਾ ਵਾ, ਇਹ ਤੇ ਮਾਨਹਾਨੀ ਕੇਸ ਕੀਤਾ, ਫਿਰ ਮੈਂ ਦੱਸ ਦਾਂਗਾ ਝੂਠੀ ਛਵੀ ਲਾਉਣ ਦਾ ਕੀ ਮਤਲਬ ਹੁੰਦਾ ਵਾ।
ਠੀਕ ਠੀਕ
ਮੈਂ ਕਹਿੰਦਾ ਸਰ ਜੀ ਜੇ ਮੇਰੇ ਘਰ ਗਿਆ ਨਾ, ਮੈਨੂੰ ਪ੍ਰੂਫ ਦੇ ਦੇ, ਇੱਕ ਪ੍ਰੂਫ ਮੈਨੂੰ ਦੇ ਦੇਗਾ ਨਾ, ਇਹਦੇ ਘਰ ਮੈਂ ਇਹਨੂੰ ਚਪੇੜ ਵੀ ਮਾਰੀ ਹੋਏ ਫਿਰ ਮੇਰੇ ਨਾਲ ਗੱਲ ਕਰੇ।
ਠੀਕ ਜੀ ਸਰ, ਅ, ਜਿਹੜਾ ਬੀਤੀ ਰਾਤ ਇੱਕ ਹ/ਮ/ਲੇ ਦੀ ਖਬਰ ਤੁਸੀਂ ਅ, ਦੇਖੀ ਹੋਣੀ ਆ, ਉਹਦੇ 'ਚ ਜੋ ਬੰਨੀ ਦੇ ਉੱਤੇ ਇਲਜ਼ਾਮਾਤ ਲੱਗੇ ਆ, ਬੰਨੀ ਕਹਿੰਦਾ ਵੀ ਮੈਂ ਉਸ ਸਮੇਂ ਆਪਣੇ ਘਰ 'ਚ ਸੀ, ਮੇਰੇ ਤੇ ਜਿੰਨੇ ਇਲਜ਼ਾਮ ਲੱਗੇ ਸਾਰੇ ਬੇਬੁਨਿਆਦ ਹੈ। ਕੀ ਕਹਿਣਾ?
ਇਹ ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ, ਇੱਕ ਦਰਖਾਸਤ ਆਈ ਲੱਕੀ ਵੱਲੋਂ, ਉਹਦੇ ਵੈਰੀਫਿਕੇਸ਼ਨ ਦੇ ਅਕੋਰਡਿੰਗ ਜਿਹਦਾ ਕਸੂਰ ਉਹਦੇ ਖਿਲਾਫ ਕਾਰ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਅ, ਸਰ ਹੁਣ ਤੱਕ ਕੋਈ ਬੰਨੀ ਦਾ ਕਸੂਰ ਇਹ 'ਚ ਸਾਹਮਣੇ ਆਇਆ?
ਇਹ ਤਸਦੀਕ ਕਰ ਰਹੇ ਆ ਜੀ।
ਤੇ ਅ, ਬੰਨੀ ਨੇ ਆਪਣਾ ਕੋਈ ਪੱਖ ਰੱਖਿਆ ਤੁਹਾਡੇ ਤੱਕ ਆ ਕੇ?
ਨਹੀਂ, ਮੇਰੇ ਕੋਲ ਨਹੀਂ ਕੋਈ ਰੱਖਿਆ।
ਠੀਕ।